ਉਹਨੂੰ ਮੈਂ ਸਖਤੀ ਨਾਲ ਪੇਸ਼ ਆਊਂਗਾ। ਇਹ ਤੁਹਾਨੂੰ ਪਤਾ ਨਹੀਂ, ਆਮ ਇਹਨਾਂ ਦੇ ਬਿਆਨ ਛਪਦੇ ਆ। ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਹਾਂ, ਜਿਸ ਕਾਇਦਾ ਕਾਨੂੰਨ ਨੂੰ ਤੋੜਨ ਤੇ ਤੂੰ ਕਹਿੰਦਾ ਹੈ ਕਿ ਮੈਂ ਸਖਤੀ ਨਾਲ ਪੇਸ਼ ਆਊਂ, ਉਹ ਕਾਇਦਾ ਕਾਨੂੰਨ 3 ਸਾਲਾਂ ਵਿੱਚ ਬਣਿਆ, 3 ਸਾਲਾਂ ਵਿੱਚ ਦੇਸ਼ ਦਾ ਕਾਇਦਾ ਕਾਨੂੰਨ। ਆਪ ਜੀ ਨੂੰ ਪਤਾ ਕਿ 26 ਜਨਵਰੀ ਨੂੰ ਉਹ ਕਾਇਦਾ ਕਾਨੂੰਨ ਲਾਗੂ ਹੋਇਆ ਸੀ, ਉਹ ਕੇਵਲ 3 ਸਾਲਾਂ 'ਚ ਬਣਿਆ। ਜੇ 3 ਸਾਲਾਂ ਵਿੱਚ ਬਣੇ ਹੋਏ ਕਾਇਦਾ ਕਾਨੂੰਨ ਨੂੰ ਕੋਈ ਤੋੜਦਾ ਹੈ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਸਖਤੀ ਨਾਲ ਪੇਸ਼ ਆਊਂਗਾ, ਉਸ ਕਾਇਦਾ ਕਾਨੂੰਨ ਦੀ ਇੰਨੀ ਵੱਡੀ ਮਹਾਨਤਾ ਉਹਦੀ ਨਿਗਾਹ ਵਿੱਚ ਹੈ। ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਨੂੰ, ਜਿਹੜਾ ਪੰਥ ਦਾ ਕਾਇਦਾ ਕਾਨੂੰਨ ਤੁਸੀਂ ਤੋੜਿਆ ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦੇ ਉੱਪਰ, ਇਹ ਕਾਇਦਾ ਕਾਨੂੰਨ, ਇਹ ਪਰੰਪਰਾ 3 ਸਾਲਾਂ 'ਚ ਨਹੀਂ ਬਣੀ। ਇਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ 239 ਸਾਲ ਦਾ ਲੰਬਾ ਸਮਾਂ ਲੱਗਾ ਇਸ ਕਾਇਦਾ ਕਾਨੂੰਨ ਬਣਦੇ ਨੂੰ। ਕਲਗੀਧਰ ਪਾਤਸ਼ਾਹ ਨੇ, ਸੁਖਬੀਰ ਸਿੰਘ ਬਾਦਲ ਨਿਗਾਹ ਖੋਲ੍ਹ ਕੇ ਦੇਖੀਂ, ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ ਧਿਆਨ ਧਰ ਕੇ ਦੇਖੀਂ, ਤੇਰੀ ਆਤਮਾ ਨੂੰ ਸ਼ਹੀਦ ਸਿੰਘ ਤੁਹਾਡੇ ਪਰਿਵਾਰ ਨੂੰ ਕਿੱਦਾਂ ਰਾਤ ਨੂੰ ਤੁਹਾਡੀ ਮਾਨਸਿਕਤਾ ਨੂੰ ਹਿਲਾ ਕੇ ਸੁੱਟਦੇ ਨੇ, ਇਹ ਤੁਹਾਨੂੰ ਖੁਦ ਪਤਾ ਲੱਗੇਗਾ, ਖੁਦ ਪਤਾ ਲੱਗੇਗਾ। ਇਹ ਨਾ ਸਮਝੀਂ, ਸੁਖਬੀਰ ਸਿੰਘ ਬਾਦਲ ਨੂੰ ਕਹਿ ਰਿਹਾ ਕਿ ਤੂੰ ਬਹੁਤ ਵੱਡਾ ਧਨਾਢ ਹੈ, ਤੇਰੇ ਪਾਸ ਬਹੁਤ ਵੱਡੀ ਸੰਪਤੀ ਹੈ। ਤੂੰ ਇਹ ਨਾ ਸੋਚੀਂ ਤੇਰੇ ਪਾਸ ਬਹੁਤ ਵੱਡੀਆਂ ਟਰਾਂਸਪੋਰਟਾਂ ਨੇ। ਇੱਕ ਗੱਲ ਦਾ ਖਿਆਲ ਕਰੀਂ ਸੁਖਬੀਰ ਸਿੰਘ ਬਾਦਲ, ਇੱਥੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਬਚਨ ਆਉਂਦੇ ਨੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹੋ ਕਰਾਇਂਦਾ। ਉਹ ਤੇਰੇ ਵਰਗੇ ਸੁਲਤਾਨ ਤਾਂ ਘਾਹ ਖਾਂਦੇ ਸੰਸਾਰ ਤੋਂ ਚਲੇ ਗਏ। ਇਹ ਤੇਰੀਆਂ ਟਰਾਂਸਪੋਰਟਾਂ, ਤੇਰੇ ਧਨਾਢਪੁਣਾ ਕਿੱਥੇ ਰਹਿ ਜਾਏਗਾ ਖਾਲਸਾ ਪੰਥ ਵਿੱਚ? ਦੂਸਰੀ ਗੱਲ, ਗੁਰੂ ਸਾਹਿਬ ਜੀ ਦਾ ਪਾਵਨ ਬਚਨ ਹੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਕੀ ਇਹ ਸਾਨੂੰ ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦੀਆਂ ਪਦਵੀਆਂ ਤੇ ਬੈਠਿਆਂ ਨੂੰ ਇਹੀ ਸਮਝੀ ਬੈਠਾ ਨੇ ਕਿ ਗਰੀਬ ਸਿੱਖਾਂ ਦੇ ਘਰਾਂ 'ਚ ਇਹਨਾਂ ਦੇ ਜਨਮ ਹੋਏ ਆ? ਸੁਖਬੀਰ ਸਿੰਘ ਬਾਦਲ ਦੇ ਮਨ 'ਚ ਇੱਕੋ ਗੱਲ ਮੈਂ ਸਮੁੱਚੇ ਖਾਲਸਾ ਪੰਥ ਨੂੰ ਦੱਸਣਾ ਚਾਹੁੰਦਾ ਅਕਾਲ ਚੈਨਲ ਦੇ ਮਾਧਿਅਮ ਰਾਹੀਂ। ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਦੇ ਮਨ 'ਚ ਇੱਕ ਗੱਲ ਘਰ ਕਰ ਗਈ ਹੈ ਕਿ ਗੁਰੂ ਸਾਹਿਬ ਜੀ ਦੇ ਪਾਵਨ ਤਖਤਾਂ ਦੇ ਜਥੇਦਾਰ ਗਰੀਬ ਘਰਾਂ 'ਚ ਪੈਦਾ ਹੋਏ ਆ। ਵਾਕਿਆ ਅਸੀਂ ਗਰੀਬ ਸਿੱਖ ਹਾਂ। ਕੀ ਹੋਇਆ ਜੇ ਸਾਡੇ ਪਾਸ ਕੋਈ ਪਲਾਟ ਨਹੀਂ? ਕੀ ਹੋਇਆ ਜੇ ਸਾਡੇ ਪਾਸ ਕੋਠੀਆਂ ਨਹੀਂ? ਕੀ ਹੋਇਆ ਜੇ ਸਾਡੇ ਪਾਸ ਗੱਡੀਆਂ ਨਹੀਂ? ਪਰ ਤੂੰ ਤਾਂ ਆਪਣੇ ਆਪ ਨੂੰ ਧਨਾਢ ਕਹਾ ਹੀ ਰਿਹਾ ਹੈ। ਪਰ ਆਉਣ ਵਾਲਾ ਸਮਾਂ ਦੇਖੀਂ, ਇਹ ਕਲਗੀਧਰ ਪਾਤਸ਼ਾਹ ਜੀ ਦੀ ਮਹਾਨ ਪਦਵੀ ਆ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ, ਤਖਤ ਸ੍ਰੀ ਦਮਦਮਾ ਸਾਹਿਬ ਜੀ ਦੀ। ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਜੀ ਦਾ ਮਹਾਨ ਤਖਤ ਹੈ। ਇਹਨਾਂ ਮਹਾਨ ਤਖਤਾਂ ਤੇ ਸ਼ਹੀਦਾਂ ਦੇ ਪਹਿਰੇ।
ਕਾਨੂੰਨ ਤੋੜੇਗਾ, ਉਹਨੂੰ ਮੈਂ ਸਖਤੀ ਨਾਲ ਪੇਸ਼ ਆਊਂਗਾ। ਇਹ ਤੁਹਾਨੂੰ ਪਤਾ ਨੇ, ਆਮ ਇਹਨਾਂ ਦੇ ਬਿਆਨ ਛਪਦੇ ਆ। ਮੈਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ ਹੈ, ਜਿਸ ਕਾਇਦਾ ਕਾਨੂੰਨ ਨੂੰ ਤੋੜਨ ਤੇ ਤੂੰ ਕਹਿੰਦਾ ਹੈ ਕਿ ਮੈਂ ਸਖਤੀ ਨਾਲ ਪੇਸ਼ ਆਊਂ, ਉਹ ਕਾਇਦਾ ਕਾਨੂੰਨ 3 ਸਾਲਾਂ ਵਿੱਚ ਬਣਿਆ, 3 ਸਾਲਾਂ ਵਿੱਚ ਦੇਸ਼ ਦਾ ਕਾਇਦਾ ਕਾਨੂੰਨ। ਆਪ ਜੀ ਨੂੰ ਪਤਾ ਕਿ 26 ਜਨਵਰੀ ਨੂੰ ਉਹ ਕਾਇਦਾ ਕਾਨੂੰਨ ਲਾਗੂ ਹੋਇਆ ਸੀ। ਉਹ ਕੇਵਲ 3 ਸਾਲਾਂ 'ਚ ਬਣਿਆ। ਜੇ 3 ਸਾਲਾਂ ਵਿੱਚ ਬਣੇ ਹੋਏ ਕਾਇਦਾ ਕਾਨੂੰਨ ਨੂੰ ਕੋਈ ਤੋੜਦਾ ਹੈ ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਮੈਂ ਸਖਤੀ ਨਾਲ ਪੇਸ਼ ਆਊਂਗਾ, ਉਸ ਕਾਇਦਾ ਕਾਨੂੰਨ ਦੀ ਇੰਨੀ ਵੱਡੀ ਮਹਾਨਤਾ ਉਹਦੀ ਨਿਗਾਹ ਵਿੱਚ ਹੈ।